ਉਹਦੇ ਦਿਲ 'ਚ ਪੰਜਾਬ ਵਸਦਾ ਸੀਗਾ, ਪੰਜਾਬ ਦੇ ਗਾਣੇ ਗਾਉਣੇ, ਪੰਜਾਬ 'ਚ ਰਹਿਣਾ ਜਾ ਕੇ, ਇੰਨੇ ਵੱਡੇ ਸੁਪਰਸਟਾਰ ਬਣ ਕੇ ਪੰਜਾਬ 'ਚ ਰਹਿਣਾ ਜਾ ਕੇ, ਖੇਤੀਬਾੜੀ ਕਰਨੀ, ਇੱਕਦਮ ਉਹਨੂੰ ਖਤਮ ਕੀਤਾ ਗਿਆ।
ਹੁਣ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਬਾਪੂ balkaur singh ਹੋਰਾਂ ਨਾਲ ਤੁਹਾਡੀ ਗੱਲਬਾਤ ਹੋਈ?
ਨਿੱਕੇ ਦੇ ਵਿੱਚ ਜਦੋਂ ਉਹਨੂੰ ਰਿਮਾਈਂਡਰ ਆਊਗਾ ਵੱਡੇ ਸਾਡੇ ਭਾਈ ਦਾ, ਮੂਸੇਵਾਲੇ ਦਾ।
ਤਾਂ ਯੂਕੇ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਪਹੁੰਚਦੇ ਨੇ, ਤੁਹਾਡੇ ਘਰ ਜਾ ਕੇ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ, ਤਾਂ ਤੁਸੀਂ ਉਸ ਟਾਈਮ ਇੱਕ ਵੀਡੀਓ ਪਾਉਂਦੇ ਹੋ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਮਿਲੇ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਿੱਕੇ ਸਿੱਧੂ ਦਾ ਜਨਮ ਹੋ ਗਿਆ, ਤੁਹਾਡਾ ਕੀ ਰਿਐਕਸ਼ਨ?
ਜਦੋਂ ਤੁਸੀਂ ਇਨਸਾਫ ਉਹਨਾਂ ਕੋਲੋਂ ਮੰਗਦੇ ਆ ਜਿਨ੍ਹਾਂ ਦਾ ਰੋਲ ਆ ਉਹਨੂੰ ਉਹਦੇ ਵਿੱਚ ਮਾਰਨ ਦਾ, ਫਿਰ ਇਨਸਾਫ ਤੁਹਾਨੂੰ ਕਦੇ ਮਿਲਣਾ ਨਹੀਂਗਾ।
ਜੀ।
ਤੁਸੀਂ ਬਸ ਅਵੇਅਰਨੈਸ ਕਰ ਸਕਦੇ ਆ। ਸੋ ਜਦੋਂ ਡੈਡੀ ਆਏ ਸੀਗੇ ਵੀ ਸਾਨੂੰ ਅਵੇਅਰਨੈਸ ਚਾਹੀਦੀ ਇਹਨਾਂ ਦੇ ਜੋ ਹੋਇਆ, ਫਿਰ ਇੱਥੋਂ ਮੁੰਡਾ ਹੈਗਾ amritpal singh, ਯੰਗ ਮੁੰਡਾ ਇੱਥੇ ਸਾਡੇ ਟਾਊਨ ਦਾ, ਸਕਾਈ ਨਿਊਜ਼ ਬਹੁਤ ਵੱਡਾ ਪਲੇਟਫਾਰਮ ਆ, ਉੱਥੇ ਉਹਨੇ ਇੰਟਰਵਿਊ ਅਰੇਂਜ ਕੀਤੀ ਉਹਦੇ ਡੈਡੀ ਦੀ, ਬਹੁਤ ਵੱਡੇ ਲੈਵਲ 'ਤੇ, ਬਹੁਤ ਹੀ ਮਿਲੀਅਨਸ ਲੋਕਾਂ ਨੂੰ ਗਈ ਇੰਟਰਵਿਊ ਜਿਹੜੇ ਨੌਨ ਸਿੱਖ ਸੀਗੇ। ਸੋ ਅਸੀਂ ਅਵੇਅਰਨੈਸ ਬਿਲਕੁਲ ਲਿਆ ਸਕਦੇ ਹਾਂ, ਪਰ ਇਸ ਲੈਵਲ 'ਤੇ ਜੋ ਹੋਇਆ ਉਹਨੂੰ, ਉਹ ਤਾਂ ਮੇਰਾ ਖਿਆਲ ਇਨਸਾਫ ਤਾਂ ਮੇਰਾ ਖਿਆਲ ਬਹੁਤ ਔਖਾ ਔਖਾ ਹੋਊਗਾ ਮਿਲਣਾ।
ਜੀ, ਤੁਹਾਨੂੰ ਵੀ ਠੇਸ ਪਹੁੰਚੀ ਸੀ ਜਦੋਂ ਪਤਾ ਲੱਗਾ ਵੀ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਬਿਲਕੁਲ, ਕਿਹਨੂੰ ਨਹੀਂ, ਕਿ ਉਹ ਇੰਨਾ ਸਾਡਾ ਪੰਜਾਬ ਦੇ, ਉਹਦੇ ਦਿਲ 'ਚ ਪੰਜਾਬ ਵਸਦਾ ਸੀਗਾ, ਪੰਜਾਬ ਦੇ ਗਾਣੇ ਗਾਉਣੇ, ਪੰਜਾਬ 'ਚ ਰਹਿਣਾ ਜਾ ਕੇ, ਇੰਨੇ ਵੱਡੇ ਸੁਪਰਸਟਾਰ ਬਣ ਕੇ ਪੰਜਾਬ 'ਚ ਰਹਿਣਾ ਜਾ ਕੇ, ਖੇਤੀਬਾੜੀ ਕਰਨੀ, ਕਿਹਨੂੰ ਨਹੀਂ ਦੁੱਖ ਹੋਊਗਾ, ਕਿਹਨੂੰ ਦਿਲ ਟੁੱਟੂਗਾ ਵੀ ਦੇਖੋ ਸਾਡਾ ਨੌਜਵਾਨ ਪੱਗ ਦੀ ਇੰਨੀ ਪਛਾਣ ਪਹੁੰਚੀ ਦੁਨੀਆ ਵਿੱਚ ਅਤੇ ਇੱਕਦਮ ਉਹਨੂੰ ਖਤਮ ਕੀਤਾ ਗਿਆ।
ਜੀ।
ਸੋ ਦੁੱਖ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਆ।
ਜੀ, ਹੁਣ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਬਾਪੂ balkaur singh ਹੋਰਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹਾਂਜੀ, ਇੱਕ ਦੋ ਵਾਰੀ ਹੋਈ ਆ, ਹਾਂਜੀ, ਚੜ੍ਹਦੀ ਕਲਾ, ਬਹੁਤ ਖੁਸ਼ ਆ ਭਾਈ ਸਾਹਿਬ, ਭਾਈ ਸਾਹਿਬ ਬਹੁਤ ਖੁਸ਼ ਆ, ਵਧਾਈਆਂ ਦਿੱਤੀਆਂ ਅਤੇ ਮੈਂ ਕਿਹਾ ਜਦੋਂ ਇੱਥੇ ਯੂਕੇ ਆਉਂਗੇ ਤਾਂ ਜ਼ਰੂਰ ਮਿਲਿਓ, ਕਹਿੰਦੇ ਠੀਕ ਹੈ ਜ਼ਰੂਰ ਮਿਲਾਂਗੇ।
ਕੀ ਗੱਲਬਾਤ ਹੋਈ? ਹੂੰ ਹੂੰ
ਇੱਕ ਦੋ ਵਾਰੀ ਮਗਰੋਂ ਵੀ ਹੋਰ ਗੱਲ ਹੋਈ ਆ।
ਜੀ,
ਉੱਦਾਂ ਬਹੁਤ ਨਾਈਸ ਬੰਦੇ ਆ, ਬਹੁਤ ਹੀ ਜਿੱਦਾਂ ਵੀ ਡਾਊਨ ਟੂ ਅਰਥ।
ਬਿਲਕੁਲ।
ਸਾਨੂੰ ਬੜੀ ਖੁਸ਼ੀ ਆ ਵੀ ਉਹਨਾਂ ਦੇ ਘਰ ਦੇ ਵਿੱਚ ਵੀ ਘਰ ਇੱਦਾਂ ਪਈ ਵਸਿਆ ਪਈ, ਕਿਉਂਕਿ ਜਿਹਦੇ ਮਾਪੇ ਦੇ ਉੱਪਰ ਇਹ ਬੀਤੀ ਹੁੰਦੀ ਉਹਨੂੰ ਪਤਾ ਹੁੰਦਾ, ਅਸੀਂ ਕੋਈ ਜੱਜ ਨਹੀਂ ਕਰ ਸਕਦੇ ਕਿਸੇ ਨੂੰ।
ਹੂੰ
ਅਤੇ ਸਾਨੂੰ ਬੜੀ ਖੁਸ਼ੀ ਆ, ਬਹੁਤ ਹੀ ਖੁਸ਼ੀ ਆ ਭਈ ਭਾਈ ਸਾਹਿਬ ਅਤੇ ਭੈਣ ਜੀ ਹੁਣ ਧਿਆਨ ਇੱਧਰ ਨਿੱਕੇ 'ਤੇ ਆ, ਅਤੇ ਨਿੱਕੇ ਦੇ ਵਿੱਚ ਜਦੋਂ ਉਹਨੂੰ ਰਿਮਾਈਂਡਰ ਆਊਗਾ ਵੱਡੇ ਸਾਡੇ ਭਾਈ ਦਾ, ਮੂਸੇਵਾਲੇ ਦਾ, ਉਹਦੇ ਦਿਲ 'ਚ ਪੰਜਾਬ ਵਸਦਾ ਸੀਗਾ, ਪੰਜਾਬ ਦੇ ਗਾਣੇ ਗਾਉਣੇ, ਪੰਜਾਬ 'ਚ ਰਹਿਣਾ ਜਾ ਕੇ, ਇੰਨੇ ਵੱਡੇ ਸੁਪਰਸਟਾਰ ਬਣ ਕੇ ਪੰਜਾਬ 'ਚ ਰਹਿਣਾ ਜਾ ਕੇ, ਖੇਤੀਬਾੜੀ ਕਰਨੀ, ਇੱਕਦਮ ਉਹਨੂੰ ਖਤਮ ਕੀਤਾ ਗਿਆ।
ਹੂੰ ਜੀ। ਹੁਣ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਬਾਪੂ balkaur singh ਹੋਰਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਨਿੱਕੇ ਦੇ ਵਿੱਚ ਜਦੋਂ ਉਹਨੂੰ ਰਿਮਾਈਂਡਰ ਆਊਗਾ ਵੱਡੇ ਸਾਡੇ ਭਾਈ ਦਾ, ਮੂਸੇਵਾਲੇ ਦਾ।
ਤਾਂ ਯੂਕੇ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਪਹੁੰਚਦੇ ਨੇ, ਤੁਹਾਡੇ ਘਰ ਜਾ ਕੇ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ, ਤਾਂ ਤੁਸੀਂ ਉਸ ਟਾਈਮ ਇੱਕ ਵੀਡੀਓ ਪਾਉਂਦੇ ਹੋ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਮਿਲੇ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਿੱਕੇ ਸਿੱਧੂ ਦਾ ਜਨਮ ਹੋ ਗਿਆ, ਤੁਹਾਡਾ ਕੀ ਰਿਐਕਸ਼ਨ?
ਜਦੋਂ ਤੁਸੀਂ ਇਨਸਾਫ ਉਹਨਾਂ ਕੋਲੋਂ ਮੰਗਦੇ ਆ ਜਿਨ੍ਹਾਂ ਦਾ ਰੋਲ ਆ ਉਹਨੂੰ ਉਹਦੇ ਵਿੱਚ ਮਾਰਨ ਦਾ, ਫਿਰ ਇਨਸਾਫ ਤੁਹਾਨੂੰ ਕਦੇ ਮਿਲਣਾ ਨਹੀਂਗਾ।
ਜੀ।
ਤੁਸੀਂ ਬਸ ਅਵੇਅਰਨੈਸ ਕਰ ਸਕਦੇ ਆ। ਸੋ ਜਦੋਂ ਡੈਡੀ ਆਏ ਸੀਗੇ ਵੀ ਸਾਨੂੰ ਅਵੇਅਰਨੈਸ ਚਾਹੀਦੀ ਇਹਨਾਂ ਦੇ ਜੋ ਹੋਇਆ, ਫਿਰ ਇੱਥੋਂ ਮੁੰਡਾ ਹੈਗਾ amritpal singh, ਯੰਗ ਮੁੰਡਾ ਇੱਥੇ ਸਾਡੀ ਟਾਊਨ ਦਾ, ਸਕਾਈ ਨਿਊਜ਼ ਬਹੁਤ ਵੱਡਾ ਪਲੇਟਫਾਰਮ ਆ, ਉੱਥੇ ਉਹਨੇ ਇੰਟਰਵਿਊ ਅਰੇਂਜ ਕੀਤੀ ਉਹਦੇ ਡੈਡੀ ਦੀ, ਬਹੁਤ ਵੱਡੇ ਲੈਵਲ 'ਤੇ, ਬਹੁਤ ਹੀ ਮਿਲੀਅਨਸ ਲੋਕਾਂ ਨੂੰ ਗਈ ਇੰਟਰਵਿਊ ਜਿਹੜੇ ਨੌਨ ਸਿੱਖ ਸੀਗੇ। ਸੋ ਅਸੀਂ ਅਵੇਅਰਨੈਸ ਬਿਲਕੁਲ ਲਿਆ ਸਕਦੇ ਹਾਂ, ਪਰ ਇਸ ਲੈਵਲ 'ਤੇ ਜੋ ਹੋਇਆ ਉਹਨੂੰ, ਉਹ ਤਾਂ ਮੇਰਾ ਖਿਆਲ ਇਨਸਾਫ ਤਾਂ ਮੇਰਾ ਖਿਆਲ ਬਹੁਤ ਔਖਾ ਔਖਾ ਹੋਊਗਾ ਮਿਲਣਾ।
ਜੀ, ਤੁਹਾਨੂੰ ਵੀ ਠੇਸ ਪਹੁੰਚੀ ਸੀ ਜਦੋਂ ਪਤਾ ਲੱਗਾ ਵੀ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ?
ਬਿਲਕੁਲ, ਕਿਹਨੂੰ ਨਹੀਂ, ਕਿ ਉਹ ਇੰਨਾ ਸਾਡਾ ਪੰਜਾਬ ਦੇ, ਉਹਦੇ ਦਿਲ 'ਚ ਪੰਜਾਬ ਵਸਦਾ ਸੀਗਾ, ਪੰਜਾਬ ਦੇ ਗਾਣੇ ਗਾਉਣੇ, ਪੰਜਾਬ 'ਚ ਰਹਿਣਾ ਜਾ ਕੇ, ਇੰਨੇ ਵੱਡੇ ਸੁਪਰਸਟਾਰ ਬਣ ਕੇ ਪੰਜਾਬ 'ਚ ਰਹਿਣਾ ਜਾ ਕੇ, ਖੇਤੀਬਾੜੀ ਕਰਨੀ, ਕਿਹਨੂੰ ਨਹੀਂ ਦੁੱਖ ਹੋਊਗਾ, ਕਿਹਨੂੰ ਦਿਲ ਟੁੱਟੂਗਾ ਵੀ ਦੇਖੋ ਸਾਡਾ ਨੌਜਵਾਨ ਪੱਗ ਦੀ ਇੰਨੀ ਪਛਾਣ ਪਹੁੰਚੀ ਦੁਨੀਆ ਵਿੱਚ ਤੇ ਇੱਕਦਮ ਉਹਨੂੰ ਖਤਮ ਕੀਤਾ ਗਿਆ।
ਜੀ।
ਸੋ ਦੁੱਖ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਆ।
ਜੀ, ਹੁਣ ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਬਾਪੂ balkaur singh ਹੋਰਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹਾਂਜੀ, ਇੱਕ ਦੋ ਵਾਰੀ ਹੋਈ ਆ, ਹਾਂਜੀ, ਚੜ੍ਹਦੀ ਕਲਾ, ਬਹੁਤ ਖੁਸ਼ ਆ ਭਾਈ ਸਾਹਿਬ, ਭਾਈ ਸਾਹਿਬ ਬਹੁਤ ਖੁਸ਼ ਆ, ਵਧਾਈਆਂ ਦਿੱਤੀਆਂ ਤੇ ਮੈਂ ਕਿਹਾ ਜਦੋਂ ਇੱਥੇ ਯੂਕੇ ਆਉਂਗੇ ਤੇ ਜ਼ਰੂਰ ਮਿਲਿਓ, ਕਹਿੰਦੇ ਠੀਕ ਹੈ ਜ਼ਰੂਰ ਮਿਲਾਂਗੇ।
ਕੀ ਗੱਲਬਾਤ ਹੋਈ?
ਇੱਕ ਦੋ ਵਾਰੀ ਮਗਰੋਂ ਵੀ ਹੋਰ ਗੱਲ ਹੋਈ ਆ।
ਜੀ।
ਉੱਦਾਂ ਬਹੁਤ ਨਾਈਸ ਬੰਦੇ ਆ, ਬਹੁਤ ਹੀ ਜਿੱਦਾਂ ਵੀ ਡਾਊਨ ਟੂ ਅਰਥ। ਸਾਨੂੰ ਬੜੀ ਖੁਸ਼ੀ ਆ ਪਈ ਉਹਨਾਂ ਦੇ ਘਰ ਦੇ ਵਿੱਚ ਵੀ ਘਰ ਇੱਦਾਂ ਪਈ ਵਸਿਆ ਪਈ, ਕਿਉਂਕਿ ਜਿਹਦੇ ਮਾਪੇ ਦੇ ਉੱਪਰ ਇਹ ਬੀਤੀ ਹੁੰਦੀ ਉਹਨੂੰ ਪਤਾ ਹੁੰਦਾ, ਅਸੀਂ ਕੋਈ ਜੱਜ ਨਹੀਂ ਕਰ ਸਕਦੇ ਕਿਸੇ ਨੂੰ। ਤੇ ਸਾਨੂੰ ਬੜੀ ਖੁਸ਼ੀ ਆ, ਬਹੁਤ ਹੀ ਖੁਸ਼ੀ ਆ ਪਈ ਭਾਈ ਸਾਹਿਬ ਤੇ ਭੈਣ ਜੀ ਹੁਣ ਧਿਆਨ ਇੱਧਰ ਨਿੱਕੇ 'ਤੇ ਆ, ਤੇ ਨਿੱਕੇ ਦੇ ਵਿੱਚ ਜਿਹੜਾ ਉਹਨੂੰ ਰਿਮਾਈਂਡਰ ਆਊਗਾ ਵੱਡੇ ਸਾਡੇ ਭਾਈ ਦਾ, ਮੂਸੇਵਾਲੇ ਦਾ।
ਜੀ।